ਸਤਿ ਸ਼੍ਰੀ ਅਕਾਲ ਜੀ, ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਜਿਹੜਾ ਵੀ ਸੂਟ ਪਸੰਦ ਆਊਗਾ ਉਹਦਾ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ। ਤੇ ਵੀਡੀਓ ਦੀ ਟਾਈਮਿੰਗ ਹੈਗੀ ਹੈ ਜੀ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਪਸ਼ਮੀਨਾ ਥੋੜੀ ਡਿਮਾਂਡ ਤੇ ਲੈ ਕੇ ਆਏ ਹਾਂ। ਹੁਣ ਜਿਹੜੇ ਨਵੇਂ ਪ੍ਰਿੰਟ ਆ ਗਏ ਨੇ, ਨਵੇਂ ਸੀਜ਼ਨ ਦੇ ਨਵੇਂ ਪ੍ਰਿੰਟ, ਔਰ ਭੈਣਾਂ ਬੜੇ ਦਿਨਾਂ ਤੋਂ ਪੁੱਛ ਰਹੀਆਂ ਸੀ ਪਸ਼ਮੀਨਾ ਕਦੋਂ ਲੈ ਕੇ ਆਉਂਗੇ। ਸਾਰਾ ਪਸ਼ਮੀਨਾ ਰਹੂਗਾ ਰਾਮਟੈਕਸ ਦਾ। ਕੋਸ਼ਿਸ਼ ਕਰਿਆ ਕਰਾਂਗੇ ਕਿ ਰਾਮਟੈਕਸ ਦਾ ਹੀ ਜ਼ਿਆਦਾਤਰ ਜਾਂ ਏਕੇ ਟੈਕਸ ਦਾ ਤੁਹਾਨੂੰ ਪਸ਼ਮੀਨਾ ਦਈਏ, ਕਿਉਂਕਿ ਇਹਨੂੰ ਤੁਸੀਂ ਸਵਾ ਕੇ ਤੇ ਅਸੀਂ ਭੇਜ ਕੇ ਬੇਫਿਕਰ ਹੋ ਜਾਂਦੇ ਆ, ਤੁਸੀਂ ਸਿਲਾ ਕੇ ਬੇਫਿਕਰ ਹੋ ਜਾਂਦੇ ਆ, ਕਿਉਂਕਿ ਬੁਰ ਵਗੈਰਾ ਬਿਲਕੁਲ ਨਹੀਂ ਆਉਂਦਾ, ਕਲਰ ਨਹੀਂ ਜਾਂਦਾ, ਬੁਰ ਨਹੀਂ ਆਉਂਦਾ। ਠੀਕ ਹੈ ਜੀ। ਪਸ਼ਮੀਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਇਹਦੇ ਤੇ ਬੁਰ ਆਉਣ ਦਾ ਡਰ ਹੁੰਦਾ, ਪਰ ਰਾਮਟੈਕਸ ਦੇ ਪਸ਼ਮੀਨੇ ਤੇ ਬਿਲਕੁਲ ਨਹੀਂ ਆਉਂਦਾ। ਸੋ ਕੋਸ਼ਿਸ਼ ਰਹੂਗੀ ਕਿ ਆਪਾਂ ਤੁਹਾਨੂੰ ਪਸ਼ਮੀਨਾ ਜ਼ਿਆਦਾ ਤੋਂ ਜ਼ਿਆਦਾ ਰਾਮਟੈਕਸ ਦਾ ਦਈਏ ਜਾਂ ਏਕੇ ਟੈਕਸ ਦਾ। ਏਕੇ ਟੈਕਸ ਤੇ ਵੀ ਬੁਰ ਨਹੀਂ ਆਉਂਦਾ। ਲਓ ਜੀ, ਲਓ ਜੀ, ਪਹਿਲਾ ਸੂਟ ਰਾਮਟੈਕਸ ਦਾ ਪਸ਼ਮੀਨਾ ਰਹੂਗਾ, ਬਹੁਤ ਸੋਹਣਾ ਪਸ਼ਮੀਨਾ ਰਹੂਗਾ। ਲਓ, ਨੇੜੇ ਕਰਕੇ ਦਿਖਾ ਸਕਦੇ ਹਾਂ ਅਸੀਂ ਤੁਹਾਨੂੰ, ਬਕਾਇਦਾ ਸਟੈਂਪ ਦੇ ਨਾਲ ਆਊਗਾ। ਤੇ ਕਲਰ ਦੇਖ ਸਕਦੇ ਹੋ ਤੁਸੀਂ ਇਹਦਾ, ਮੇਰੇ ਖਿਆਲ ਨਾਲ ਲਗਭਗ ਸਹੀ ਜਿਹਾ ਹੀ ਦਿਖ ਰਿਹਾ ਹੋਣਾ।
ਇੱਥੇ ਸਹੀ।
ਹਾਂ, ਕਾਫੀ ਸੋਹਣਾ ਜਿਹਾ ਕਲਰ ਹੈਗਾ ਇਹਦਾ, ਬਹੁਤ ਪਿਆਰਾ ਕਲਰ ਹੈਗਾ। ਰਾਮਟੈਕਸ ਦੀ ਸਲਵਾਰ ਹੋਊਗੀ, ਰਾਮਟੈਕਸ ਦੀ ਸ਼ਰਟ ਹੋਊਗਾ। ਔਰ ਕਲਰ ਜਿਹੜੀਆਂ ਭੈਣਾਂ ਨੂੰ ਬਹੁਤ ਡਾਰਕ ਨਹੀਂ ਚਾਹੀਦਾ, ਉਹਨਾਂ ਲਈ ਇਹ ਬਹੁਤ ਵਧੀਆ ਹੈਗਾ। ਠੀਕ ਹੈ ਜੀ। ਤੇ ਪ੍ਰਾਈਸ ਵੀ ਸੁਣ ਲਓ ਇੱਕ ਵਾਰ ਚ, ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ, ਬਾਰ-ਬਾਰ ਦੱਸਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ। ਇੱਕ ਸੂਟ ਲਓਗੇ ਤਾਂ 1150 ਦਾ, ਦੋ ਸੂਟ ਚੱਕੋਗੇ ਤਾਂ 2200 ਦੇ। ਠੀਕ ਹੈ ਜੀ। ਤੇ ਸ਼ਿਪਿੰਗ ਹੋਊਗੀ ਫ੍ਰੀ। ਤੇ ਲਓ ਜੀ, ਇਹ ਵਾਲਾ ਵੀ ਉਸੇ ਪ੍ਰਿੰਟ ਦੇ ਵਿੱਚ ਹੈਗਾ ਔਰ ਕਲਰ ਦੇਖ ਸਕਦੇ ਹੋ ਤੁਸੀਂ, ਮਹਿੰਦੀ ਕਲਰ। ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਤੇ ਬਹੁਤ ਹੀ ਸੋਹਣੇ ਜਿਹੇ ਕਲਰ ਹੋਣਗੇ ਸਾਰਿਆਂ ਦੇ, ਬਹੁਤ ਖੂਬਸੂਰਤ ਲੱਗਦੇ ਨੇ। ਨੈਕਸਟ ਦੇਖੋ, ਮਸਟਰਡ ਜਿਹਾ ਕਲਰ ਹੈਗਾ ਜੀ। ਲਓ ਜੀ, ਮਹਿੰਦੀ ਮਸਟਰਡ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ। ਤੇ ਨਾਲ ਦਿਖਾਉਂਗੀ ਇਹਦੇ ਤੁਹਾਨੂੰ ਇਹ ਵਾਲੀ ਸਲਵਾਰ। ਲਓ ਜੀ, ਠੀਕ ਹੈ ਜੀ। ਐਗਜ਼ੈਕਟ ਕਲਰ ਦੇਖ ਰਹੇ ਹੋਵੋਗੇ, ਨੇੜੇ ਆ ਕੇ ਥੋੜਾ ਫਰਕ ਪੈ ਜਾਂਦਾ, ਦੂਰੋਂ ਜ਼ਿਆਦਾ ਸਹੀ ਰਹਿੰਦਾ। ਲਓ ਜੀ, ਨੈਕਸਟ ਕਲਰ ਦੇਖੋ, ਪ੍ਰਿੰਟ ਉਹੀ ਰਹੂਗਾ ਪਰ ਕਲਰ ਹੈ ਜਿਹੜਾ ਉਹ ਡਿਫਰੈਂਟ ਹੋਊਗਾ। ਆ ਲਓ, ਥੋੜਾ ਜਿਹਾ ਮੋਬਿਸ਼ ਜਿਹਾ ਕਲਰ ਕਹਿ ਲਈਏ ਆਪਾਂ ਜਾਂ ਵਾਈਨ ਕਲਰ ਜਿਹਾ ਕਹਿ ਲਈਏ ਆਪਾਂ, ਹਨਾ। ਕਾਫੀ ਜ਼ਿਆਦਾ ਲਾਈਕ ਕੀਤਾ ਜਾਣ ਵਾਲਾ ਕਲਰ ਹੈਗਾ ਜੀ ਇਹ, ਬਹੁਤ ਪਿਆਰਾ ਜਿਹਾ ਕਲਰ ਹੈ। ਤੇ ਪ੍ਰਿੰਟ ਦੇਖ ਲਓ, ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਚਾਰ ਕਲਰ ਹੋ ਗਏ ਸਾਰੇ, ਜਿਹੜੇ ਵੀ ਪ੍ਰਿੰਟ ਦਿਖਾਉਂਗੀ ਉਹ 'ਚ ਚਾਰ ਚਾਰ ਕਲਰ ਮਿਲਣਗੇ।
ਲਓ ਜੀ, ਹੁਣ ਆ ਗਿਆ ਆਪਣਾ ਥੋੜਾ ਜਿਹਾ ਡਾਰਕ ਚਾਰਟ, ਪਹਿਲਾਂ ਸੀਗਾ ਲਾਈਟ। ਕੋਈ ਵੀ ਦੋ ਸੂਟ ਆ ਜਿਹੜੇ ਤੁਸੀਂ ਬਾਈ ਕਰ ਸਕਦੇ ਹੋ ਕਿਸੇ ਵੀ ਪ੍ਰਿੰਟ ਦੇ, ਤੇ ਉਹਦੇ ਪਿੱਛੇ ਤੁਹਾਨੂੰ 2200 ਦੇ ਵਿੱਚ, ਯਾਨੀ 11 1100 ਦੇ ਵਿੱਚ ਦੋ ਸੂਟ ਆ ਜਾਣਗੇ ਔਰ ਸ਼ਿਪਿੰਗ ਫ੍ਰੀ ਹੋਊਗੀ। ਇਹ ਹੈਗਾ ਜੀ ਮਹਿਰੂਨ ਕਲਰ ਤੇ ਇਹ ਹੈਗੀ ਇਹਦੀ ਸਲਵਾਰ। ਆਹ ਲਓ, ਬਹੁਤ ਸੋਹਣਾ ਸੂਟ ਹੈ। ਸਰਦੀਆਂ ਦੇ ਵਿੱਚ ਥੋੜੇ ਡਾਰਕ ਕਲਰ ਵੀ ਅੱਛੇ ਲੱਗਦੇ ਹੁੰਦੇ ਨੇ। ਲਓ ਜੀ, ਅਗਲਾ ਦੇਖੋ, ਇਹਦੇ ਵਿੱਚ ਅਗਲਾ ਇਹ ਵਾਲਾ ਕਲਰ ਹੈ। ਲਓ ਜੀ, ਇਹ ਵਾਲਾ ਸ਼ਰਟ ਰਹੂਗਾ, ਮਸਟਰਡ ਜਿਹਾ ਕਲਰ ਹੈ ਔਰ ਇਹ ਵਾਲੀ ਸਲਵਾਰ ਰਹੂਗੀ। ਠੀਕ ਹੈ ਜੀ, ਪ੍ਰਿੰਟ ਸੇਮ ਰਹੂਗਾ ਜਿਸ ਤਰ੍ਹਾਂ ਤੁਸੀਂ ਮਹਿਰੂਨ ਕਲਰ ਦੇਖਿਆ ਸੀ। ਅਗਲਾ ਦੇਖੋ, ਪੈਟਰੋਲ ਕਲਰ ਹੈ ਇਹ। ਲਓ ਜੀ, ਇਹ ਹੈਗਾ ਪੈਟਰੋਲ ਕਲਰ। ਪੀਕੌਕ ਤਾਂ ਨਹੀਂ ਕਹਿ ਸਕਦੇ, ਪੀਕੌਕ ਵਰਗਾ ਹੁੰਦਾ ਥੋੜਾ ਜਿਹਾ ਨੇੜੇ ਤੇੜੇ ਦਾ। ਠੀਕ ਹੈ, ਸਹੀ ਆ ਰਿਹਾ ਕਲਰ, ਬਿਲਕੁਲ ਸਹੀ ਦੇਖ ਰਹੇ ਹੋ। ਮੈਚਿੰਗ ਦੇ ਵਿੱਚ ਸੂਟ ਹੋਊਗਾ। ਲਓ, ਇਹ ਕਲਰ ਵੀ ਬਹੁਤ ਪਸੰਦ ਕੀਤਾ ਜਾਂਦਾ ਹੈ। ਲਓ, ਰਸਟ ਕਲਰ ਕਹਿ ਸਕਦੇ ਆ ਮੇਰੇ ਖਿਆਲ ਇਹਨੂੰ ਆਪਾਂ, ਡਾਰਕ ਰਸਟ ਜਿਹਾ ਕਲਰ ਹੈਗਾ ਇਹ। ਠੀਕ ਹੈ ਜੀ।
ਰੋਟੀਆਂ ਚਾਹੀਦੀਆਂ।
ਆਹ ਲਓ ਜੀ, ਅਗਲਾ ਦੇਖੋ, ਇਹ ਲਾਈਨਿੰਗ ਵਾਲਾ ਪਸ਼ਮੀਨਾ ਹੈ। ਇਹਦੇ ਚ ਨਾ ਲਾਈਨਾਂ ਲਾਈਨਾਂ ਨੇ ਥੋੜੀਆਂ ਜਿਹੀਆਂ। ਇੱਕ ਮਿੰਟ, ਆਹ ਲਓ, ਇਹ ਥੋੜੀਆਂ ਜਿਹੀਆਂ ਲਾਈਨਾਂ ਦਿਖਦੀਆਂ ਨੇ ਇਹਦੇ ਵਿੱਚ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣਾ ਪਸ਼ਮੀਨਾ ਇਹ ਤੇ ਪ੍ਰਾਈਸ ਸੇਮ ਹੀ ਰਹੂਗੀ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਇਹ ਲਓ ਜੀ, ਠੀਕ ਹੈ ਜੀ। ਅਗਲਾ ਦੇਖੋ, ਕਾਫੀ ਅੱਛਾ ਕਲਰ ਹੈ ਇਹ ਵੀ। ਤੇ ਇਹ ਹੈਗੀ ਇਹਦੀ ਸਲਵਾਰ। ਸਲਵਾਰ ਤੋਂ ਜ਼ਿਆਦਾ ਕਲੀਅਰ ਹੋ ਜਾਊਗਾ। ਕਲਰ ਬਹੁਤ ਸੋਹਣਾ ਇਹ ਵੀ, ਦੱਸਿਆ ਜਾ ਨਹੀਂ ਜਾ ਸਕਦਾ। ਫਰੋਜ਼ੀ ਤਾਂ ਹੈ ਨਹੀਂਗਾ ਇਹ, ਪਤਾ ਨਹੀਂ ਇਹ ਕਿਹੜਾ ਕਲਰ ਹੈ, ਸੀ ਗ੍ਰੀਨ ਕਹਿ ਸਕਦੇ ਹਾਂ ਇਹਨੂੰ ਆਪਾਂ। ਅਗਲਾ ਦੇਖੋ,
ਗੈਰ ਮੋਹਰਾ।
ਆਹ ਲਓ, ਇਹ ਵਾਲਾ ਪ੍ਰਿੰਟ ਰਹੂਗਾ ਤੇ ਇਹ ਵਾਲੀ ਇਹਦੀ ਸਲਵਾਰ ਰਹੂਗੀ। ਲਓ ਜੀ, ਲਓ ਜੀ, ਇਸ ਪ੍ਰਿੰਟ ਦੇ ਵਿੱਚ ਲਾਸਟ ਕਲਰ ਹੈ, ਗ੍ਰੇ ਕਲਰ। ਲਓ,
ਬਹੁਤ ਸੋਹਣਾ।
ਲਓ ਜੀ, ਅਗਲਾ ਪ੍ਰਿੰਟ ਦੇਖੋ। ਹੁਣ ਵੀ ਡਾਰਕ ਕਲਰ ਹੀ ਆਉਣਗੇ ਸਾਰੇ, ਬਲੈਕ ਕਲਰ ਦੇ ਵਿੱਚ। ਆਹ ਲਓ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ, ਬਹੁਤ ਜ਼ਿਆਦਾ। ਸਾਰੇ ਰਾਮਟੈਕਸ ਦਾ ਪਸ਼ਮੀਨਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਇੰਨਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ। ਇਹ ਲਓ, ਥੋੜਾ ਹੋਰ ਖੋਲ ਦਿੰਨੀ ਹਾਂ। ਠੀਕ ਹੈ ਜੀ, ਬਹੁਤ ਖੂਬਸੂਰਤ ਪ੍ਰਿੰਟ ਹੈ। ਇਹਦੇ ਵਿੱਚ ਵੀ ਮੇਰੇ ਖਿਆਲ ਹੈ ਹਲਕੀਆਂ ਜਿਹੀਆਂ ਸ਼ਾਇਦ ਲਾਈਨਾਂ ਹੈਗੀਆਂ ਨੇ। ਹਾਂ, ਲਾਈਨਾਂ ਆ ਦੇਖੋ, ਨੇੜੇ ਕਰਕੇ ਪਤਾ ਲੱਗਦਾ, ਲਾਈਨਾਂ ਵਾਲਾ ਪਸ਼ਮੀਨਾ, ਬਲੈਕ ਕਲਰ ਦੀ ਸਲਵਾਰ ਰਹੇਗੀ। ਅਗਲਾ ਦੇਖੋ ਜੀ, rust colour, exact rust colour. ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਤੇ ਬਹੁਤ ਹੀ ਪਿਆਰਾ ਜਿਹਾ ਕਲਰ। ਇਹ ਹੈਗੀ ਸਲਵਾਰ। ਠੀਕ ਹੈ ਜੀ, ਨਿਸ਼ਚਿੰਤ ਹੋ ਕੇ ਲੈ ਲਿਓ, ਬੁਰ ਨਹੀਂ ਆਊਗਾ ਬਸ। ਲਓ ਜੀ, ਅਗਲਾ ਮਹਿਰੂਨ ਕਲਰ। ਇਹ ਸਾਰੇ ਡਾਰਕ ਕਲਰ ਦੇ ਵਿੱਚ ਹੈ। ਲਓ ਜੀ, ਪ੍ਰਿੰਟ ਬਹੁਤ ਪਿਆਰਾ ਹੈ, ਕਾਫੀ ਸੋਹਣਾ ਲੱਗਦਾ ਹੈ। ਐਵੇਂ ਨਹੀਂ ਲੱਗ ਰਿਹਾ ਕਿ ਬਹੁਤ ਵੱਡਾ ਪ੍ਰਿੰਟ ਹੈ, ਬਹੁਤ ਛੋਟਾ ਵੀ ਨਹੀਂ, ਬਹੁਤ ਵੱਡਾ ਵੀ ਨਹੀਂ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਮਹਿਰੂਨ, ਐਗਜ਼ੈਕਟ ਬਲੈਕਿਸ਼ ਮਹਿਰੂਨ ਕਲਰ ਹੈ। ਲਓ ਜੀ, ਕਲਰ ਦੀ ਬਹੁਤ ਪਿਆਰਾ ਕਲਰ। ਇਹ ਰਹੂਗੀ ਸਲਵਾਰ। ਲਓ ਜੀ, ਜੋ ਵੀ ਕਲਰ ਹੈ ਸਹੀ ਦਿਖ ਰਿਹਾ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।